ਇੱਕ ਗੁਰੂ ਪਿਆਰ ਦੀ ਸਾਖੀ। ਇੱਕ ਪ੍ਰੇਮ ਰੂਹ, ਜਿਸ ਨੂੰ ਕਿ ਗੁਰੂ ਨਾਲ ਬੜਾ ਇਸ਼ਕ ਸੀ, ਪ੍ਰੇਮੀ ਸੀ, ਆਪਣੀ ਹੱਡ ਬੀਤੀ ਦੱਸਦਾ ਹੈ ਕਿ ਮੈਂ ਜਦੋਂ ਵੀ ਡੇਰੇ ਆਉਣਾ ਤਾਂ ਮੇਰੇ ਬਾਪ ਨੇ ਮੈਨੂੰ ਬੜੇ ਤਾਅਨੇ ਮਿਹਣੇ ਮਾਰਨੇ। ਮੈਂ ਬੜਾ ਉਦਾਸ ਹੋ ਜਾਂਦਾ ਸੀ। ਜਦੋਂ ਮੈਂ ਫਿਰ ਬਾਪੂ ਪਾਸੋਂ ਡੇਰੇ ਆਉਣ ਦੀ ਇਜਾਜ਼ਤ ਮੰਗੀ ਤਾਂ ਪਿਓ ਨੇ ਕਿਹਾ, ਦੇਖ, ਹੁਣ ਸਾਉਣੀ ਬੀਜੀ ਹੈ, ਅਗਰ ਤੂੰ 200 ਮਣ ਪੱਕੇ ਦਾਣੇ ਕਰ ਦੇਵੇਂਗਾ, ਫਿਰ ਤੂੰ ਬੜੀ ਖੁਸ਼ੀ ਨਾਲ ਗੁਰੂ ਦੀ ਸੇਵਾ ਕਰ ਆਵੀਂ। ਤਾਂ ਇਸ ਸ਼ਰਤ ਤੇ ਮੈਂ ਵੀ ਗੁਰੂ ਦਾ ਆਸਰਾ ਲੈ ਕੇ ਬੜੇ ਹੀ ਜ਼ੋਰ ਨਾਲ ਸਾਉਣੀ ਬੀਜ ਦਿੱਤੀ ਤੇ ਬੜੇ ਹੀ ਉੱਦਮ ਨਾਲ ਉਸ ਦੀ ਪਾਲਣਾ ਕਰਦਾ ਆਇਆ। ਤਾਂ ਜਦੋਂ ਫਸਲ ਵੱਢੀ ਗਈ ਤਾਂ ਅਸੀਂ ਦੋਵੇਂ ਪਿਓ ਪੁੱਤਰ ਕਣਕ ਲੈ ਕੇ ਵੇਚਣ ਖਾਤਰ ਮੰਡੀ ਲੈ ਗਏ। ਮੰਡੀ ਵਿੱਚ ਆੜ੍ਹਤੀਏ ਦੀ ਦੁਕਾਨ ਉੱਪਰ ਸਾਰੀ ਕਣਕ ਸੁੱਟ ਦਿੱਤੀ ਔਰ ਸਾਰੀ ਕਣਕ ਦੀ ਬੋਲੀ ਵੀ ਅੱਛੀ ਲੱਗ ਗਈ। ਜਦੋਂ ਕਣਕ ਦੀ ਭਰਾਈ ਹੋਣ ਲੱਗੀ ਤਾਂ ਮੇਰਾ ਦਿਲ ਬੜਾ ਡਰੇ। ਜਦੋਂ ਸਾਰੀ ਕਣਕ ਤੋਲ ਕੇ ਬੋਰੀਆਂ ਵਿੱਚ ਭਰ ਗਈ ਤਾਂ ਮੈਂ ਬੋਰੀਆਂ ਗਿਣੀਆਂ ਤਾਂ 78 ਨਿਕਲੀਆਂ। ਮੇਰੇ ਦਿਲ ਨੂੰ ਬੜੀ ਸੱਟ ਵੱਜੀ ਕਿ ਓ ਮਾਲਕਾ, ਸ਼ਾਇਦ ਮੈਂ ਹੁਣ ਡੇਰੇ ਨਾ ਆ ਸਕਾਂ, ਔਰ ਅੰਦਰੋਂ ਫਰਿਆਦ ਕੀਤੀ। ਜਦੋਂ ਬਾਪ ਨੇ ਬੋਰੀਆਂ ਗਿਣੀਆਂ ਤਾਂ ਫਿਰ 78 ਹੀ ਨਿਕਲੀਆਂ। ਉੱਧਰੋਂ ਆੜ੍ਹਤੀਆ ਵੀ ਆ ਗਿਆ। ਜਦੋਂ ਉਸ ਨੇ ਬੋਰੀਆਂ ਨੂੰ ਗਿਣਿਆ ਤਾਂ 80 ਨਿਕਲੀਆਂ। ਤਾਂ ਉਹ ਕਹਿੰਦਾ ਹੈ, ਆੜ੍ਹਤੀਏ ਨੇ ਕਿਹਾ ਕਿ ਲਾਲਾ ਜੀ, ਸਾਡੀਆਂ ਬੋਰੀਆਂ ਤਾਂ 78 ਹਨ, ਤੁਸੀਂ 80 ਕਿਸ ਤਰ੍ਹਾਂ ਕਹਿ ਰਹੇ ਹੋ? ਤਾਂ ਲਾਲਾ ਕਹਿੰਦਾ, ਤੂੰ ਜ਼ਿਆਦਾ ਪੜ੍ਹਿਆ ਹੋਇਆ ਹੈ, ਮੈਂ ਗਿਣਤੀ ਕਰ ਲਈ ਹੈ ਤੇ ਮੁਨੀਮ ਨੇ ਵੀ, ਬੋਰੀਆਂ 80 ਹੀ ਹਨ, ਆਹ ਲਓ 80 ਬੋਰੀਆਂ ਦਾ ਹਿਸਾਬ। ਤਾਂ ਫਿਰ ਉਸ ਬਾਪੂ ਕਹਿੰਦਾ ਹੈ, ਬੇਟਾ, ਹੁਣ ਤੂੰ ਜਿਤਨਾ ਚਿਰ ਚਾਹੇਂ ਡੇਰੇ ਵਿੱਚ ਜਾ ਔਰ ਆਪਣੇ ਗੁਰੂ ਦੀ ਸੇਵਾ ਕਰ, ਮੇਰੇ ਵੱਲੋਂ ਕੋਈ ਨਾਰਾਜ਼ਗੀ ਨਹੀਂ। ਸੋ ਉਹ ਕਹਿੰਦਾ ਹੈ ਕਿ ਮੈਂ ਉਸੇ ਵਕਤ ਪਿੰਡ ਆ ਕੇ ਸਮਾਨ ਬੰਨ੍ਹਿਆ ਤੇ ਡੇਰੇ ਆ ਗਿਆ ਔਰ ਹੁਣ ਤੱਕ ਪਿੰਡ ਵਾਪਸ ਨਹੀਂ ਗਿਆ। ਸੋ ਪਿਆਰਿਓ, ਗੁਰੂ ਪੂਰਾ ਹੈ। ਅਸੀਂ ਉਸ ਪਾਸੋਂ ਦੁਨਿਆਵੀ ਕੰਮ ਕਰਵਾਉਣਾ ਚਾਹੁੰਦੇ ਹਾਂ ਜੋ ਕਿ ਸਾਡੇ ਕਿਸੇ ਕੰਮ ਦੇ ਨਹੀਂ, ਔਰ ਮਾਲਕ ਸਾਨੂੰ ਉਹ ਚੀਜ਼ ਦੇਣਾ ਚਾਹੁੰਦਾ ਹੈ ਜਿਸ ਦਾ ਪਤਾ ਉਸ ਵੇਲੇ ਲੱਗੇਗਾ ਜਦੋਂ ਅਸੀਂ ਦੁਨੀਆ ਤੋਂ ਦੂਰ ਚਲੇ ਜਾਵਾਂਗੇ।